ਚਰਨਜੀਤ ਸਿੰਘ ਚੰਨੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਸੀ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲੇ ਸੀ। ਵਿਵਾਦ ਕਿਸ ਤਰ੍ਹਾਂ ਖੜਾ ਹੋਇਆ, ਹਰ ਕਿਸੇ ਨੇ ਦੇਖਿਆ, ਪਰ ਉਸ ਵੇਲੇ ਚਰਨਜੀਤ ਸਿੰਘ ਚੰਨੀ ਇਕੱਲੇ ਪੈਂਦੇ ਨਜ਼ਰ ਆਏ ਨੇ। ਚਰਨਜੀਤ ਸਿੰਘ ਚੰਨੀ ਤੋਂ congress ਨੇ ਵੀ ਪੱਲਾ ਖਿੱਚ ਲਿਆ, ਆਪਣਾ ਮੂੰਹ ਵੱਟ ਲਿਆ। ਉਹੋ ਜਿਹੀ ਸਿਚੁਏਸ਼ਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਇਕੱਲੇ ਪੈ ਗਏ, ਪਰ ਚਰਨਜੀਤ ਸਿੰਘ ਚੰਨੀ ਨੂੰ ਉਹਨਾਂ ਦੇ ਲੀਡਰਾਂ ਨੇ ਇਕੱਲਾ ਨਹੀਂ ਪੈਣ ਦਿੱਤਾ। jalandhar ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਚਰਨਜੀਤ ਸਿੰਘ ਚੰਨੀ ਦਾ ਪੱਲਾ ਫੜਿਆ, ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਕੁਝ ਗਲਤ ਨਹੀਂ ਕੀਤਾ ਸੀ। ਹਾਲਾਂਕਿ ਜੇ ਗੱਲ ਕਰੀਏ, ਜੇ ਗੌਰ ਕਰੀਏ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜੇ ਇੱਕ ਐਮਪੀ ਇੱਕ ਐਮਪੀ ਦੇ ਰਾਈਟਸ ਦੇ ਬਾਰੇ ਗੱਲ ਕਰੇ ਜਾਂ ਐਮਪੀ ਹੋ ਕੇ ਇੱਕ ਵਿਅਕਤੀ ਇੱਕ ਦੂਸਰੇ ਐਮਪੀ ਦੇ ਹੱਕ ਦੇ ਵਿੱਚ ਗੱਲ ਕਰੇ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਦੋਵੇਂ ਐਮਪੀ ਸੰਵਿਧਾਨਕ ਤੌਰ ਦੇ ਉੱਤੇ ਚੁਣੇ ਗਏ ਨੇ, ਸੰਵਿਧਾਨਕ ਤੌਰ ਦੇ ਉੱਤੇ ਸਹੁੰ ਚੁੱਕੀ ਹੈ ਦੋਵਾਂ ਨੇ ਔਰ ਸੰਵਿਧਾਨ ਦੀ ਰਾਖੀ ਕਰਦੇ ਨੇ ਦੋਵੇਂ ਐਮਪੀ। ਇਹੋ ਜਿਹੀ ਸਥਿਤੀ ਦੇ ਵਿੱਚ ਕਿਸੇ ਪਾਰਟੀ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਸੰਵਿਧਾਨਕ ਗੱਲ ਚੱਲਦੀ ਪਈ ਹੈ, ਸਾਰੀ ਸੰਵਿਧਾਨਕ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ। ਸੰਵਿਧਾਨ ਦੇ ਅਧੀਨ ਰਹਿ ਕੇ ਚੋਣ ਲੜੀ ਗਈ, ਸੰਵਿਧਾਨ ਦੇ ਅਧੀਨ ਰਹਿ ਕੇ ਵੋਟਾਂ ਪਈਆਂ, ਸੰਵਿਧਾਨ ਦੇ ਅਧੀਨ ਰਹਿ ਕੇ ਉਹ ਜਿੱਤੇ ਨੇ, ਸੰਵਿਧਾਨ ਦੇ ਅਧੀਨ ਰਹਿ ਕੇ ਸਹੁੰ ਚੁੱਕੀ ਹੈ, ਸੰਵਿਧਾਨ ਦੇ ਅਧੀਨ ਰਹਿ ਕੇ ਹੀ ਉਹ ਐਮਪੀ ਬਣੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਇੱਕ ਐਮਪੀ ਨੂੰ ਕਿਵੇਂ ਠੁਕਰਾਇਆ ਜਾ ਸਕਦਾ ਆ ਖਾਲਿਸਤਾਨੀ ਕਹਿ ਕੇ? ਖੈਰ, ਚਰਨਜੀਤ ਸਿੰਘ ਚੰਨੀ ਦਾ ਪੱਲਾ ਫੜਿਆ, ਚਰਨਜੀਤ ਸਿੰਘ ਚੰਨੀ ਦਾ ਪੱਲਾ ਫੜਿਆ ਗਿਆ ਆ ਪ੍ਰਗਟ ਸਿੰਘ ਵੱਲੋਂ, ਔਰ ਪ੍ਰਗਟ ਸਿੰਘ ਨੇ ਕਿਹਾ ਕਿ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਇਸ ਤਰ੍ਹਾਂ ਕਿਉਂ ਕਿਹਾ? congress ਜਿਹੜੀ ਹੈ ਉਹ ਪਹਿਲਾਂ ਵਿਰੋਧ ਕਰ ਰਹੀ ਸੀ ਚਰਨਜੀਤ ਸਿੰਘ ਚੰਨੀ ਦਾ, ਤੇ ਉਸੇ ਦਰਮਿਆਨ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਪ੍ਰਗਟ ਸਿੰਘ ਉਤਰ ਆਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
Subscribe to One India channel and never miss an update.